ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਆ, ਕਿਸਾਨ ਜਥੇਬੰਦੀਆਂ ਦੇ ਆਗੂ ਹੁਣ ਕੋਡੇ ਹੋ ਕੇ, ਜਾਣੀ ਕੋਡੇ ਕੋਡੇ ਹੋ ਕੇ ਦਿੱਲੀ ਨੂੰ ਜਾਣਗੇ। ਇਹ ਸਰਕਾਰ ਦੇ ਨਾਲ ਹੋਇਆ ਸਮਝੌਤਾ। ਪਹਿਲਾਂ ਸਮਝੌਤਾ ਹੋਇਆ ਸੀ ਕਿ ਟਰਾਲੀਆਂ ਨਹੀਂ ਲੈ ਕੇ ਜਾਣੀਆਂ ਇਹਨਾਂ ਨੇ, ਤੁਰ ਕੇ ਜਾਣਗੇ। ਫਿਰ ਉਹ ਸਮਝੌਤਾ ਵੀ ਕੈਂਸਲ ਹੋ ਗਿਆ। ਹੁਣ ਹੋਇਆ ਸਮਝੌਤਾ ਕਿ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਜਿੰਨੇ, ਇਹ ਕੋਡੇ ਹੋ ਹੋ ਜਾਣਗੇ। ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋ ਰਿਹਾ ਕਿ ਜਿਹੜੇ ਕਿਸਾਨਾਂ ਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਲੈ ਕੇ ਦਿੱਤੀਆਂ ਸੀ, ਉਹ ਕਿਸਾਨ ਅੱਜ ਕੋਡੇ ਹੋ ਹੋ ਕੇ ਦਿੱਲੀ ਨੂੰ ਜਾ ਰਹੇ ਨੇ। ਜੇ ਉਦਣ ਬੰਦਾ ਸਿੰਘ ਬਹਾਦਰ ਕਿਤੇ ਕੋਡਾ ਹੋ ਹੋ ਕੇ ਵਜ਼ੀਰ ਖਾਨ ਨੂੰ ਘੜੀਸਣ ਲਈ ਆਉਂਦਾ ਤੇ ਘੜੀਸ ਸਕਦਾ ਸੀ? ਬੰਦਾ ਸਿੰਘ ਬਹਾਦਰ ਨੇ ਇੱਟ ਇੱਟ ਖੜਕਾ ਦਿੱਤੀ ਵਜ਼ੀਰ ਖਾਨ ਦੀ, ਘੋੜੇ ਮਗਰ ਪਾ ਕੇ ਘੜੀਸਿਆ। ਅੱਜ ਕੀ ਹੋ ਰਿਹਾ? ਅੱਜ ਕਿਸਾਨ ਜਥੇਬੰਦੀਆਂ ਨੇ ਕਹਿੰਦੇ ਨੇ ਸਾਨੂੰ ਜ਼ਮੀਨਾਂ ਬੰਦਾ ਸਿੰਘ ਬਹਾਦਰ ਨੇ ਲੈ ਕੇ ਦਿੱਤੀਆਂ। ਵੀ ਜੇ ਤੁਹਾਨੂੰ ਜ਼ਮੀਨਾਂ ਬੰਦਾ ਸਿੰਘ ਬਹਾਦਰ ਨੇ ਲੈ ਕੇ ਦਿੱਤੀਆਂ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਤੁਹਾਡੇ ਸਿਰ ਤੇ ਪੱਗ ਰੱਖੀ, ਤੁਸੀਂ ਤੁਸੀਂ ਪੱਗ ਦੀ ਲਾਜ ਰੱਖੀ ਆ? ਓਏ, ਰੱਖੀ ਆ ਤੁਸੀਂ ਪੱਗ ਦੀ ਲਾਜ? ਅੱਜ ਕੋਡੇ ਹੋ ਹੋ ਦਿੱਲੀ ਨੂੰ ਜਾ ਰਹੇ ਹੋ, ਗੋਡਣੀਆਂ ਤੁਹਾਡੀਆਂ ਲਗਵਾ ਦਿੱਤੀਆਂ ਨੇ ਸਰਕਾਰ ਨੇ। ਸਿੱਖੋ ਜੇ ਸਿੱਖਣਾ ਕੁਛ ਸੀਰੀਆ ਤੋਂ, ਸੀਰੀਆ ਦੇ ਲੜਾਕਿਆਂ ਨੇ ਉਹ ਸੀਰੀਆ ਆਜ਼ਾਦ ਕਰਾ ਲਿਆ। ਐਦਾਂ ਕਰੀਦਾ ਕੰਮ? ਐਦਾਂ ਕੋਡੇ ਹੋ ਹੋ ਕੇ ਨਹੀਂ ਗੱਲ ਬਣਨੀ। ਕਿੰਨੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਜੋ ਇਤਿਹਾਸ ਦੱਸਦੇ ਹੁੰਦੇ ਨੇ ਮਾਈਕ ਦੇ ਉੱਤੇ ਖੜ ਕੇ, ਅੱਜ ਪੁੱਛਦੇ ਆ ਕਿ ਤੁਸੀਂ ਹੁਣ ਕਿਹੜਾ ਤੁਸੀਂ ਇਤਿਹਾਸ ਬਣਾਉਣ ਲੱਗੇ ਹੋ ਵੀ ਕੋਡੇ ਹੋ ਕੇ ਜਾਣਾ ਤੁਸੀਂ ਦਿੱਲੀ ਨੂੰ? ਗੋਡੇ ਤਾਂ ਤੁਸੀਂ ਪਹਿਲਾਂ ਹੀ ਟੇਕ ਦਿੱਤੇ ਨੇ ਭਾਰਤੀ ਹਕੂਮਤ ਅੱਗੇ। ਕਿਉਂ ਟੇਕ ਦਿੱਤੇ ਨੇ? ਕਿ ਤੁਹਾਡੇ ਕੋਲੇ ਤੁਹਾਡਾ ਅਕਾਲ ਤਖਤ ਸਾਹਿਬ ਨਹੀਂ ਹੈਗਾ। ਉੱਥੋਂ ਹੁਕਮ ਹੋਣੇ ਆ ਅਕਾਲ ਤਖਤ ਸਾਹਿਬ ਤੋਂ। ਉੱਥੋਂ ਹੁਕਮ ਕੌਣ ਕਰਦਾ ਅੱਜ? ਆਹ ਦੇਖੋ TV ਦੀ ਸਕਰੀਨ ਤੇ, ਜਿਹਨੇ ਗੰਗੂ ਦੀ ਟੋਪੀ ਪਾਈ ਆ। ਅੱਜ ਗੰਗੂ ਉੱਥੇ ਬੈਠਾ ਅਕਾਲ ਤਖਤ ਸਾਹਿਬ ਤੇ ਜਥੇਦਾਰ ਬਣਿਆ, ਵਜ਼ੀਰ ਖਾਨ ਉਹਨੂੰ ਚਲਾ ਰਿਹਾ। ਉਹੀ ਵਜ਼ੀਰ ਖਾਨ ਜਿਸ ਵਜ਼ੀਰ ਖਾਨ ਨੂੰ ਪਹਿਲੇ ਨੂੰ ਬੰਦਾ ਸਿੰਘ ਬਹਾਦਰ ਨੇ ਘੜੀਸਿਆ ਸੀ, ਸੋਧਾ ਲਾਇਆ ਸੀ, ਜਿਹੜਾ ਅੱਜ ਵਜ਼ੀਰ ਖਾਨ ਆ ਉਹ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰੀ ਬੈਠਾ। ਹੁਣ ਤੁਸੀਂ ਐਂ ਦੱਸੋ ਕਿਸਾਨ ਜਥੇਬੰਦੀਆਂ ਦੇ ਆਗੂਓ ਕਿ ਵਜ਼ੀਰ ਖਾਨ ਤੋਂ ਘੱਟ ਪਾਪ ਕੀਤੇ ਨੇ ਜਾਂ ਇਹਨੇ ਜ਼ਿਆਦਾ ਕੀਤੇ ਨੇ? ਸੁਖਬੀਰ ਬਾਦਲ ਨੇ ਵਜ਼ੀਰ ਖਾਨ ਤੋਂ ਕਿਤੇ ਜ਼ਿਆਦਾ ਪਾਪ ਕੀਤੇ ਨੇ। ਤੁਸੀਂ ਤੁਹਾਨੂੰ ਯਾਦ ਕਰਾ ਦਿੰਨੇ ਆ, ਉੱਨੀ ਸੌ ਅਠੱਤਰ ਦੇ ਵਿੱਚ ਇਹਨਾਂ ਨੇ ਕਤਲੇਆਮ ਕਰਾਇਆ, ਤੇਰਾਂ ਸਿੰਘ ਸ਼ਹੀਦ ਕਰਾਏ, ਡੇਢ ਲੱਖ ਮੁੰਡੇ ਦਾ ਕਤਲੇਆਮ ਕਰਾਇਆ। ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ। ਜਲੰਧਰ, ਲੁਧਿਆਣਾ, ਬਰਗਾੜੀ ਦੇ ਵਿੱਚ ਇਹਨਾਂ ਨੇ ਗੋਲੀਆਂ ਚਲਵਾਈਆਂ, ਸਿੰਘਾਂ ਨੂੰ ਸ਼ਹੀਦ ਕਰਾਇਆ।
ਕਰਾਇਆ ਜਾਂ ਨਹੀਂ ਕਰਾਇਆ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ। ਹੁਣ ਜਿਹੜਾ ਇਹ ਵਜ਼ੀਰ ਖਾਨ ਆ, ਇਹ ਬੈਠਾ ਅਕਾਲ ਤਖਤ ਸਾਹਿਬ ਤੇ ਕਬਜ਼ਾ ਕਰੀ। ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਜਥੇਦਾਰ ਲਾਏ ਨੇ, ਉਹ ਕੌਣ ਲਾਏ ਨੇ? ਗੰਗੂ, ਗੰਗੂ ਪਾਪੀ ਜਥੇਦਾਰ ਲਾਇਆ। ਉਹ ਗੰਗੂ ਇਹਨਾਂ ਦੇ ਹੱਕ ਦੇ ਫੈਸਲੇ ਕਰਦਾ ਕਿਉਂਕਿ ਉਹਨੂੰ ਮੋਹਰਾਂ ਮਿਲਦੀਆਂ ਨੇ। ਉਹ ਸਮੇਂ ਦੇ ਗੰਗੂ ਨੂੰ ਵੀ ਲਾਲਚ ਸੀ ਮੋਹਰਾਂ ਦਾ। ਇਸ ਪਾਪੀ ਨੇ ਆਪਣੇ ਬੱਚਿਆਂ ਦੇ ਨਾਂ ਵਿਦੇਸ਼ਾਂ ਦੇ ਵਿੱਚ ਜ਼ਮੀਨਾਂ ਕਰਾ ਲੀਆਂ, ਦੇਤਾ ਫੈਸਲਾ ਉਹਦੇ ਵੱਲ ਨੂੰ। ਹੁਣ ਤੁਸੀਂ ਜਾ ਰਹੇ ਹੋ ਦਿੱਲੀ ਨੂੰ। ਓਏ ਦਿੱਲੀ ਨੂੰ ਤਾਂ ਜਾ ਰਹੇ ਹੋ, ਤੁਹਾਡੇ ਸਿਰ ਤੇ ਪੱਗ ਹੈਗੀ ਆ। ਜਿਸ ਨੇ ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ, ਉਹਦੇ ਕੋਲੋਂ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਕਰਾਵੋਗੇ? ਜਿੰਨੇ ਤੁਸੀਂ ਲੋਕ ਹੈਗੇ ਹੋ ਦਿੱਲੀ ਨੂੰ ਜਾ ਰਹੇ ਹੋ, ਉਹ ਰੱਬ ਦਾ ਵਾਸਤਾ ਪਹਿਲਾਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ। ਇਹ ਕੋਈ ਧਾਰਮਿਕ ਬੰਦਿਆਂ ਦਾ ਇਹ ਨਹੀਂ ਕਿ ਅਸੀਂ ਕਿਹੜਾ ਧਾਰਮਿਕ ਆ, ਤੁਸੀਂ ਇਨਸਾਨ ਤਾਂ ਹੈਗੇ ਹੀ ਹੋ, ਬੰਦੇ ਤਾਂ ਹੈਗੇ ਹੀ ਹੋ, ਸਿਰ ਤੇ ਤੁਹਾਡੇ ਪੱਗਾਂ ਤਾਂ ਹੈਗੀਆਂ ਹੀ ਨੇ। ਇਹ ਪੱਗਾਂ ਦੀ ਲਾਜ ਤਾਂ ਰੱਖੋ ਕਿ ਸਿਰਫ ਮੈਕ ਫੜ ਕੇ ਇਤਿਹਾਸ ਦੱਸਣ ਜੋਗੇ ਹੀ ਹੋ। ਉਹ ਤੁਸੀਂ ਕੋਡੇ ਹੋ ਹੋ ਜਾਂਦੇ ਹੋ, ਤੁਸੀਂ ਸਰਕਾਰ ਮੂਹਰੇ ਕੋਡੇ ਹੋ ਗਏ ਹੋ ਕਿਉਂਕਿ ਤੁਸੀਂ ਆਪਣੇ ਧਰਮ ਤੇ ਪੱਕੇ ਨਹੀਂ ਰਹੇ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਉਹ ਗੰਗੂ ਨੇ ਕਰਤਾ ਮਾਫ ਮੋਹਰਾਂ ਦੇ ਲਾਲਚ 'ਚ ਆ ਕੇ। ਹੁਣ ਗੁਰਦੁਆਰਾ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ, ਉਹਨੂੰ ਕਾਲਰ ਤੋਂ ਫੜੋ, ਜਿਹੜਾ ਗੰਗੂ ਆ ਗੰਗੂ ਨੂੰ ਫੜੋ ਕਾਲਰ ਤੇ, ਕਾਲਰ ਤੋਂ ਫੜ ਕੇ ਬਾਹਰ ਘੜੀਸੋ, ਘੋੜਿਆਂ ਮਗਰ ਪਾਵੋ ਉਸ ਨੂੰ, ਪਾ ਕੇ ਦੱਸੋ ਕਿ ਖਾਲਸਾ ਕੌਣ ਹੁੰਦਾ, ਗੁਰੂ ਦਾ ਸਿੰਘ ਕੌਣ ਹੁੰਦਾ। ਜੇ ਤੁਹਾਡੇ 'ਚ ਇਨਸਾਨੀਅਤ ਹੈਗੀ ਆ, ਜੇ ਤੁਹਾਡੀ ਜ਼ਮੀਰ ਜਾਗਦੀ ਆ, ਜੇ ਤੁਸੀਂ ਝਾਂਜਰਾਂ ਪਾ ਲੀਆਂ ਨਾ, ਟੱਪਦੇ ਜਾਓ, ਕੋਡੇ ਹੋ ਟੱਪੋ, ਕੱਪੜੇ ਵੀ ਉਤਾਰ ਦੋ, ਕਿਉਂਕਿ ਇੱਕ ਦਿਨ ਆਊਗਾ ਜਦੋਂ ਸਰਕਾਰ ਤੁਹਾਨੂੰ ਨੰਗਾ ਕਰ ਕਰਕੇ ਕੁੱਟੇਗੀ, ਕੁੱਟੇਗੀ ਨੰਗਾ ਕਰ ਕਰਕੇ ਕਿ ਤੁਸੀਂ ਆਪਣੀਆਂ ਕਹਿਣੀਆਂ ਕਰਨੀਆਂ ਤੇ ਨਹੀਂ ਰਹੇ, ਤੁਸੀਂ ਆਪਣੇ ਗੁਰੂਆਂ ਮਗਰ ਨਹੀਂ ਲੱਗੇ, ਜਿਨ੍ਹਾਂ ਨੇ ਤੁਹਾਨੂੰ ਜ਼ਮੀਨਾਂ ਲੈ ਕੇ ਦਿੱਤੀਆਂ ਉਹਨਾਂ ਦੀ ਅੱਜ ਪੱਗ ਰੋਲ ਰਹੇ ਹੋ ਤੁਸੀਂ। ਓਏ ਪੱਗ ਰੋਲ ਰਹੇ ਹੋ ਤੁਸੀਂ, ਕੁੱਟ ਖਾ ਖਾ ਕੇ ਮਗਰ ਨੂੰ ਮੁੜੇ ਆਉਂਦੇ ਹੋ। ਉਹ ਦੀਪ ਸਿੱਧੂ ਸੀ ਜੋ ਦਿੱਲੀ ਤੱਕਰ ਲੈ ਗਿਆ ਤੁਹਾਨੂੰ, ਉਦਾਂ ਜਾਈਦਾ ਦਿੱਲੀ ਨੂੰ, ਐਦਾਂ ਕੁੱਟ ਖਾ ਕੇ ਅੱਜ ਪਿੱਛੇ ਮੁੜੇ ਆਉਂਦੇ ਆ, ਅੱਜ ਫੇਰ ਪਿੱਛੇ ਮੁੜੇ ਆਉਂਦੇ ਆ, ਐਦਾਂ ਨਹੀਂ ਜਾਈਦਾ ਦਿੱਲੀ ਨੂੰ। ਪਹਿਲਾਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਓ, ਫੇਰ ਦਿੱਲੀ ਨੂੰ ਜਾਵੋ। ਜੇ ਤੁਸੀਂ ਸਿਰ ਤੇ ਪੱਗਾਂ ਰੱਖੀਆਂ ਨੇ, ਪੱਗਾਂ ਦੀ ਲਾਜ ਰੱਖੋ। ਤੁਸੀਂ ਅੱਜ ਬਾਦਲਾਂ ਦੇ ਪਿੱਠੂ ਦੱਲੇ ਨਾ ਬਣੋ। ਮਾਫ ਕਰਨਾ ਕਿ ਮੈਨੂੰ ਬੋਲਣਾ ਪੈ ਰਿਹਾ ਇਹ ਗੱਲਾਂ। ਤੁਸੀਂ ਬਾਦਲਾਂ ਦੇ ਦੱਲੇ ਨਾ ਬਣੋ, ਦਿੱਲੀ ਨੂੰ ਨਾ ਜਾਵੋ, ਪਹਿਲਾਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ।
ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਉਹ ਲਾਡਲੀਆਂ ਫੌਜਾਂ ਨੇ ਕਿੱਥੇ ਮਰ ਗਈਆਂ ਸੁੱਖਾ ਪੀ ਕੇ? ਆਜ਼ਾਦ ਕਰਾਉਂਦੇ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਕਿਸੇ ਸਰਕਾਰ ਦਾ ਨਹੀਂ ਹੈਗਾ, ਆਮ ਲੋਕਾਂ ਦਾ, ਆਮ ਸੰਗਤ ਦਾ। ਸੰਗਤ ਮੱਥਾ ਟੇਕ ਕੇ ਅਕਾਲ ਤਖਤ ਸਾਹਿਬ ਨੂੰ ਚਲਾਉਂਦੀ ਆ। ਉੱਥੇ ਮੱਥਾ ਗੁਰੂ ਦੀ ਗੋਲਕ ਦੇ ਵਿੱਚ ਕੌਣ ਟੇਕਦਾ? ਸੰਗਤ ਟੇਕਦੀ ਆ, ਆਮ ਲੋਕਾਂ ਦਾ, ਕਿਉਂਕਿ ਗੁਰੂ ਦੀ ਸੰਗਤ ਮੱਥਾ ਟੇਕਦੀ ਆ। ਫੇਰ ਇਹ ਪਾਪੀ ਪਲਦੇ ਨੇ, ਇਹ ਪਲਦੇ ਨੇ, ਆਪ ਵੀ ਪਲਦੇ ਨੇ, ਜਥੇਦਾਰ ਆਪਣੇ ਗੰਦੇ ਖੂਨ ਨੂੰ ਵੀ ਪਾਲਦੇ ਨੇ, ਕਿਉਂਕਿ ਇਹਨਾਂ ਦਾ ਅੱਗੇ ਖੂਨ ਵੀ ਗੰਦਾ ਹੀ ਆ। ਕਿਉਂਕਿ ਗੰਗੂ ਨੇ ਨਾ ਗੰਗੂ, ਉਹ ਗੰਗੂ ਨੇ ਇਸੇ ਹੀ ਮਹੀਨੇ ਬਾਰ੍ਹਵੇਂ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਸੀ। ਇਸ ਗੰਗੂ ਨੇ ਅੱਜ ਬੁੱਚੜ ਨੇ ਡੇਢ ਲੱਖ ਬੱਚੇ ਦਾ ਕਤਲੇਆਮ ਕਰਨ ਵਾਲਿਆਂ ਨੂੰ, ਕਰਵਾਉਣ ਵਾਲਿਆਂ ਨੂੰ, ਬਰਗਾੜੀ 'ਚ ਕਤਲੇਆਮ ਕਰਾਉਣ ਵਾਲਿਆਂ ਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਣ ਵਾਲਿਆਂ ਨੂੰ ਮਾਫ ਕਰਕੇ ਕਹਿ ਦਿੱਤਾ ਤੁਸੀਂ ਬਰਸੇ ਫੜ ਕੇ ਖੜ ਜਾਓ। ਪੰਜਾਬ ਦਿਓ ਲੋਕੋ, ਅਸੀਂ ਪੁੱਛਦੇ ਹਾਂ ਇਹ ਜਥੇਦਾਰਾਂ ਨੂੰ ਤੁਹਾਡੇ ਸਾਹਮਣੇ, ਇਹਨਾਂ ਦੇ ਬੱਚਿਆਂ ਨੂੰ, ਸੁਖਬੀਰ ਬਾਦਲ ਦੇ ਬੱਚੇ ਨੂੰ ਕੋਈ ਸੜਕ ਤੇ ਕਢਾ ਕੇ ਗੋਲੀਆਂ ਦਵੇ ਮਾਰ, ਫਿਰ ਗੋਲੀਆਂ ਮਾਰਨ ਵਾਲੇ ਨੂੰ ਕਹਾਂਗੇ ਬਈ ਐਂ ਕਰ, ਤੈਨੂੰ ਹੁਣ ਬਰਸਾ ਫੜਾ ਦਿੰਨੇ ਆ, ਅਕਾਲ ਤਖਤ ਸਾਹਿਬ ਤੇ ਆ ਕੇ ਦੋ ਦਿਨ ਤੂੰ ਸੇਵਾ ਕਰ ਲਾ, ਤੇਰੀ ਗਲਤੀ ਮਾਫ। ਫਿਰ ਕੋਰਟ ਕਚਹਿਰੀਆਂ ਕਰ ਦੋ ਬੰਦ, ਜਿਹੜਾ ਕਤਲ ਕਰੂਗਾ ਉਹਨੂੰ ਉੱਥੇ ਜਾ ਕੇ ਮਾਫ ਕਰ ਦੋ, ਬਲਾਤਕਾਰੀ ਨੂੰ ਮਾਫ ਕਰ ਦੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਬੇਅਦਬੀ ਕਰਨ ਵਾਲੇ ਨੂੰ ਮਾਫ ਕਰ ਦੋ। ਇਹ ਕਿਹੜੀ ਰੀਤ ਚਲਾਤੀ ਇਸ ਗੰਗੂ ਨੇ? ਉਹ ਕਿਹੜੀ ਰੀਤ ਚਲਾਤੀ ਇਸ ਗੰਗੂ ਨੇ? ਤੁਹਾਡੀਆਂ ਜ਼ਮੀਰਾਂ ਜਾਗਦੀਆਂ ਨੇ, ਜਿਉਂਦੇ ਹੋ ਜਾਂ ਮਰ ਗਏ ਹੋ ਜਾਂ ਮੁਰਦੇ ਹੋ? ਕੋਡੇ ਹੋ ਹੋ ਦਿੱਲੀ ਨੂੰ ਜਾਂਦੇ ਹੋ, ਪਹਿਲਾਂ ਦਿੱਲੀ ਨੂੰ ਨਾ ਜਾਵੋ, ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ। ਜਦੋਂ ਤੁਸੀਂ ਅਕਾਲ ਤਖਤ ਸਾਹਿਬ ਆਜ਼ਾਦ ਕਰਾ ਲਿਆ ਤਾਂ ਮਸਲੇ ਆਪਣੇ ਆਪ ਹੀ ਸਾਰੇ ਹੱਲ ਹੋਣੇ ਨੇ, ਕਿਉਂਕਿ ਦੁਨੀਆ ਪੂਰੀ ਦੇਖੂਗੀ ਇਹਨਾਂ ਸਿੰਘਾਂ ਨੇ ਅਕਾਲ ਤਖਤ ਸਾਹਿਬ ਆਜ਼ਾਦ ਕਰਾਇਆ। ਤੁਹਾਡੇ ਕੋਲੋਂ ਡਰਨਗੇ ਇਹ, ਕਿਉਂਕਿ ਹੁਣ ਤੁਹਾਡੇ ਕੋਲੇ ਤੁਹਾਡਾ ਅਕਾਲ ਤਖਤ ਸਾਹਿਬ ਹੀ ਨਹੀਂ ਹੈਗਾ, ਉਹ ਕਬਜ਼ਾ ਕਰ ਲਿਆ ਇਹਨਾਂ ਹਰਾਮੀਆਂ ਕੁੱਤਿਆਂ ਨੇ, ਗੰਗੂ ਦੀ ਔਲਾਦ ਨੇ ਇਤਿਹਾਸ ਨੂੰ ਬੇਇਤਿਹਾਸ ਕਰਕੇ ਰੱਖ ਦਿੱਤਾ। ਤੁਸੀਂ ਰੋਜ਼ ਵਰਤ ਤੇ ਬਹਿ ਜਾਂਦੇ ਹੋ, ਉਹ ਵਰਤ ਕੌਣ ਰੱਖਦਾ ਸੀ? ਗਾਂਧੀ। ਗਾਂਧੀ ਨੇ ਵਰਤ ਰੱਖ ਕੇ ਭਾਰਤ ਨੂੰ ਆਜ਼ਾਦ ਨਹੀਂ ਕਰਾਇਆ, ਊਧਮ ਸਿੰਘ ਤੇ ਭਗਤ ਸਿੰਘ ਨੇ ਆਜ਼ਾਦ ਕਰਾਇਆ, ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਨੇ। ਤੁਸੀਂ ਗਾਂਧੀ ਦੇ ਮਗਰ ਲੱਗ ਕੇ ਕਿਉਂ ਇਤਿਹਾਸ ਨੂੰ ਬੇਇਤਿਹਾਸ ਕਰਦੇ ਹੋ? ਕਦੇ ਸਿੰਘ ਵੀ ਵਰਤ ਰੱਖਦੇ ਹੁੰਦੇ ਨੇ? ਜਨਾਨੀਆਂ ਵਾਲੇ ਕੰਮ ਕਰਦੇ ਹੋ ਤੁਸੀਂ। ਜਨਾਨੀਆਂ ਵੀ ਨਹੀਂ ਰੱਖਦੀਆਂ ਵਰਤ, ਜਿਹੜੀਆਂ ਸਿੰਘਣੀਆਂ ਨੇ ਗੁਰੂ ਦੀਆਂ ਉਹ ਰੱਖਦੇ ਨੇ, ਜੋ ਪਖੰਡੀ ਲੋਕ ਨੇ, ਚਾਹੇ ਜਨਾਨੀ ਹੋਵੇ ਚਾਹੇ ਬੰਦਾ ਹੋਵੇ। ਉਹ ਤੁਸੀਂ ਸੁਧਰੋ, ਸੁਧਰੋ, ਕਲਗੀਧਰ ਦੇ ਸਿੰਘ ਬਣੋ, ਸਿੰਘਣੀਆਂ ਬਣੋ, ਗੁਰਦੁਆਰਾ ਆਜ਼ਾਦ ਕਰਾਓ, ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ। ਜੇ ਤੁਸੀਂ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਕਰਾਉਂਦੇ ਤਾਂ ਫਿਰ ਐਵੇਂ ਹੀ ਕੋਡੇ ਉਹ ਚੱਲੋਗੇ, ਕੋਈ ਮੋਰਚਾ ਤੁਹਾਡੇ ਕੋਲੋਂ ਫਤਿਹ ਨਹੀਂ ਹੋਣਾ। ਇੱਕ ਦਿਨ ਤੁਹਾਨੂੰ ਤੁਹਾਡੇ ਕੱਪੜੇ ਵੀ ਪਾੜਨਗੇ ਇਹ।
ਕਿਉਂਕਿ ਤੁਸੀਂ ਮੂਹਰੇ ਲੱਗ ਗਏ ਹੋ, ਇਹਨਾਂ ਨੇ ਮੂਹਰੇ ਤੁਹਾਨੂੰ ਲਾ ਲਿਆ। ਤੁਸੀਂ ਰੋਜ਼ ਪੰਜਾਬ ਨੂੰ ਕਮਜ਼ੋਰ ਕਰ ਰਹੇ ਹੋ, ਉਹ ਸੂਰਮਿਆਂ ਨੂੰ ਕਮਜ਼ੋਰ ਬਣਾ ਰਹੇ ਹੋ ਜੋ ਨੌਜਵਾਨ ਨੇ, ਡਰਾ ਡਰਾ ਕੇ, ਆਈ ਨਹੀਂ ਕਰਨਾ, ਹਿੰਸਾ ਨਹੀਂ ਕਰਨੀ, ਅਸੀਂ ਆਰਾਮ ਨਾਲ ਜਾਵਾਂਗੇ। ਕਰੋ ਨਾ ਹਿੰਸਾ। ਜੇ ਸੀਰੀਆ ਅੱਜ ਆਜ਼ਾਦ ਆ ਤਾਂ ਉਹ ਕਿਵੇਂ ਆਜ਼ਾਦ ਹੋਇਆ? ਜੇ ਤੁਸੀਂ ਆਪਣੇ ਗੁਰੂਆਂ ਤੋਂ ਨਹੀਂ ਸਿੱਖਣਾ ਤੇ ਬਾਹਰਲੇ ਮੁਲਕਾਂ ਤੋਂ, ਹੋਰਾਂ ਤੋਂ ਸਿੱਖ ਲਓ ਕਿ ਕਿਵੇਂ ਆਜ਼ਾਦੀ ਲਈਦੀ ਆ, ਕਿਵੇਂ ਮਸਲੇ ਹੱਲ ਕਰੀਦੇ ਨੇ। ਪਹਿਲਾਂ ਅਕਾਲ ਤਖਤ ਸਾਹਿਬ ਆਜ਼ਾਦ ਕਰਾਵੋ, ਜਿੰਨੇ ਵੀ ਹੈਗੇ ਹੋ, ਚਾਹੇ ਜਥੇਬੰਦੀਆਂ ਨੇ ਚਾਹੇ ਨਿਹੰਗ ਜਥੇਬੰਦੀਆਂ ਨੇ। ਉਹ ਲਾਡਲੀਆਂ ਫੌਜਾਂ ਐਵੇਂ ਹੀ ਨਾ ਕਹਾਈ ਜਾਣ, ਝੋਲੇ ਪਾਲੇ ਵੱਡੇ ਵੱਡੇ, ਹੱਥ 'ਚ ਫੜ ਲੀਆਂ ਤਿੰਨ ਫੁੱਟੀਆਂ ਕਿਰਪਾਨਾਂ, ਘੋੜੇ, ਇਹ ਵੋ। ਕਦੋਂ ਬਣੋਗੇ ਸੂਰਮੇ? ਕਦੋਂ ਇਹਨਾਂ ਬਾਦਲਾਂ ਨੂੰ, ਹਰਾਮੀਆਂ ਨੂੰ, ਉਹਨੂੰ ਕਦੋਂ ਤੁਸੀਂ ਗੰਗੂ ਨੂੰ ਕੱਢੋਗੇ ਉੱਥੋਂ ਫੜ ਕੇ ਕਾਲਰ ਤੋਂ? ਇਹ ਹੁਣ ਤੁਸੀਂ ਸੋਚੋ ਕਿ ਤੁਸੀਂ ਮਰਨਾ, ਨਚਾਰ ਬਣ ਕੇ ਝਾਂਜਰਾਂ ਪਾ ਕੇ ਰੱਖਣੀਆਂ ਨੇ ਜਾਂ ਗੁਰੂ ਦੇ ਸਿੰਘ ਬਣਨਾ, ਇਹ ਫੈਸਲੇ ਲਵੋ।